ਪਿਆਰੇ ਦੋਸਤੋ, ਅਸੀਂ ਸਮਾਜ ਦੇ ਅੰਦਰ ਬੜੇ ਲੰਬੇ ਅਰਸੇ ਤੋਂ ਸੁਣਦੇ ਆ ਰਹੇ ਹਾਂ ਕਿ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਪਰ ਪਾਵਰ ਕਾਰਪੋਰੇਸ਼ਨ ਯਾਨੀ ਪੰਜਾਬ ਦੇ ਬਿਜਲੀ ਵਿਭਾਗ ਅੰਦਰ ਪਿਛਲੇ 13.5, 14 ਸਾਲ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਮੀਟਰ ਰੀਡਰਜ਼, ਕੰਪਿਊਟਰ ਆਪਰੇਟਰ ਤੇ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਨੇ ਸੁਪਰਵਾਈਜ਼ਰ, ਉਹਨਾਂ ਦੀ ਨਾ ਤੇ ਤਨਖਾਹ ਵਧਾਈ ਜਾ ਰਹੀ ਆ ਤੇ ਨਾ ਉਹਨਾਂ ਨੂੰ ਕਿਸੇ ਪਾਸੇ ਐਡਜਸਟ ਹੀ ਕੀਤਾ ਜਾ ਰਿਹਾ ਵਾ, ਵਾਅਦਾ ਕਰਕੇ ਵੀ। ਨਾ ਉਹਨਾਂ ਨੂੰ ਬੋਲਣ ਦਿੱਤਾ ਜਾਂਦਾ ਵਾ। ਜੇ ਕੋਈ ਰੈਲੀ ਮੁਜ਼ਾਹਰਾ ਕਰਦੇ ਨੇ ਜਾਂ ਕੋਈ ਮੀਟਰ ਰੀਡਰ ਬੋਲਦਾ ਵਾ, ਉਹਦੀ ID ਲੈ ਕੇ ਵਾਪਸ ਤੇ ਉਹਨੂੰ ਘਰ ਨੂੰ ਘੱਲ ਦਿੱਤਾ ਜਾਂਦਾ ਤੇ ਲਗਾਤਾਰ ਉਹਨਾਂ ਦੇ ਨਾਲ ਇਹ ਰਸੂਖ ਹੋ ਰਿਹਾ ਵਾ। ਯਾਨੀ ਕਿ ਧੌਣ ਤੇ ਗੋਡਾ ਰੱਖ ਕੇ ਕੁੱਟਣਾ ਵੀ ਆ, ਝੰਬਣਾ ਵੀ ਆ, ਤਨਖਾਹ ਵੀ ਪੂਰੀ ਨਹੀਂ ਦੇਣੀ ਤੇ ਰੋਣ ਵੀ ਨਹੀਂ ਦੇਣਾ। ਹੱਦ ਹੋ ਗਈ ਯਾਰ, ਇਹ ਕਿੱਧਰ ਦਾ ਲੋਕਤੰਤਰ ਆ? ਉਹਨਾਂ ਨੇ ਅਨੇਕਾਂ ਵਾਰ ਮੰਗਾਂ ਕੀਤੀਆਂ ਕਿ ਤੁਸੀਂ ਜੇ ਸਾਨੂੰ ਨਹੀਂ ਵੀ ਕਿਤੇ ਐਡਜਸਟ ਕਰਨਾ, ਸਾਡੀ ਤਨਖਾਹ ਹੀ ਵਧਾ ਦਿਓ। ਕੰਟਰੈਕਟਰ ਦਾ ਜਿਹੜਾ ਕੰਟਰੈਕਟ ਰੇਟ ਆ, ਉਹ ਸਾਲ ਬਾਅਦ ਰਿਵਾਈਜ਼ ਕਰਕੇ ਵਧਾ ਦਿੰਦੇ ਆ। ਤੇ ਉਹ ਵਿਚਾਰੇ ਕੜਕਦੀ ਗਰਮੀ ਹੋਵੇ, ਤੇਜ਼ ਤੂਫਾਨ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਮੀਟਰ ਟੋਭੇ 'ਚ ਲੱਗਾ, ਮੀਟਰ ਨਾਲੇ 'ਚ ਲੱਗਾ, ਮੀਟਰ ਗੰਦ 'ਚ ਲੱਗਾ, ਮੀਟਰ ਦਰਿਆ ਦੇ ਕੰਢੇ 'ਤੇ ਲੱਗਾ, ਉਹ ਸਮੇਂ ਸਿਰ ਮੀਟਰ ਦੀਆਂ ਰੀਡਿੰਗਾਂ ਲਿਆ ਕੇ ਤੇ ਜਮ੍ਹਾਂ ਦਫ਼ਤਰ ਕਰਾਉਂਦੇ ਨੇ ਤੇ ਤਾਂ ਹੀ ਉਹ ਮਾੜਾ ਮੋਟਾ, ਪਿਆਰੇ ਵੀਰੋ, ਮਾਲੀਆ ਆ ਰਿਹਾ ਜੇ, ਮਾੜਾ ਮੋਟਾ ਤਾਂ ਵਿਭਾਗ ਚੱਲਣ ਡਿਆ ਜੇ। ਜਿਹੜੇ ਵਰਤਮਾਨ ਹਾਲਾਤ ਨੇ, ਤੁਸੀਂ ਸਾਰੇ ਜਾਣਦੇ ਹੀ ਹੋ। ਜੇ ਉਹਨਾਂ ਦੀ ਮਸ਼ੀਨ ਖਰਾਬ ਹੋ ਜੇ, ਉਹਨਾਂ ਨੂੰ ਨਾ ਤੇ ਉਹ ਚਾਰਜ ਦਿੱਤੇ ਜਾਂਦੇ ਨੇ ਮਸ਼ੀਨ ਠੀਕ ਕਰਾਉਣ ਲਈ, ਨਾ ਉਹਨਾਂ ਨੂੰ ਕੋਈ ਛੁੱਟੀ, ਨਾ ਕੋਈ ਉਹਨਾਂ ਦੀ ਲੰਬੀ ਛੁੱਟੀ, ਨਾ ਨਿੱਕੀ ਛੁੱਟੀ, ਨਾ ਲੰਮੀ ਛੁੱਟੀ, ਨਾ ਉਹਨਾਂ ਨੂੰ ਕੋਈ ਮੋਬਾਈਲ ਭੱਤਾ, ਨਾ ਕੋਈ ਸਕੂਟਰ ਭੱਤਾ, ਨਾ ਕੋਈ ਇਨਸੈਂਟਿਵ, ਨਾ ਕੋਈ ਇਨਕਰੀਮੈਂਟ। ਯਾਰ, ਇਹ ਕਿੱਦਾਂ ਦਾ ਲੋਕਤੰਤਰ ਆ? ਹਰ ਕੰਪਨੀ 'ਚ, ਹਰ ਕਾਰਖਾਨੇ ਵਿੱਚ ਵੀ ਸਾਲ ਬਾਅਦ ਤਨਖਾਹ ਵਧਦੀ ਆ, ਪਰ ਪਾਵਰ ਕਾਰਪੋਰੇਸ਼ਨ ਅੰਦਰ ਮੈਨੇਜਮੈਂਟ ਐਡਾ ਵੱਡਾ ਵਿਤਕਰਾ ਕਰ ਰਹੀ ਆ। ਸ਼ਰੇਆਮ ਉਹਨਾਂ ਦੇ ਜਿਹੜੇ ਜਮਹੂਰੀ ਅਧਿਕਾਰ ਨੇ, ਜਿਹੜੇ ਮਨੁੱਖਤਾ ਦੇ ਮੁੱਢਲੇ ਅਧਿਕਾਰ ਨੇ, ਉਹਨਾਂ ਦਾ ਘਾਣ ਕੀਤਾ ਜਾ ਰਿਹਾ, ਉਹਨਾਂ ਨੂੰ ਝੰਬਿਆ ਜਾ ਰਿਹਾ ਤੇ ਉਹਨਾਂ ਦੀ ਤਨਖਾਹ ਵੀ ਨਹੀਂ ਵਧਾਈ ਜਾ ਰਹੀ ਤੇ ਨਾ ਉਹਨਾਂ ਨੂੰ ਕਿਤੇ ਨਾ ਕਿਤੇ ਐਡਜਸਟ ਹੀ ਕਰ ਰਹੇ ਆ। ਸਾਡੇ ਮਾਨਯੋਗ ਮਾਨ ਸਾਹਿਬ ਹੋਣਾਂ ਨੇ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਸਾਡੀ ਸਰਕਾਰ ਆਏਗੀ, ਅਸੀਂ ਕੰਟਰੈਕਟ ਬੇਸ ਵਾਲਿਆਂ ਨੂੰ ਤੁਰੰਤ ਐਡਜਸਟ ਕਰਾਂਗੇ। ਐਡਜਸਟ ਕਰਨ 'ਚ ਪ੍ਰੋਬਲਮ ਕੀ ਆ ਯਾਰ? ਬਿਜਲੀ ਵਿਭਾਗ ਦੇ ਵਿੱਚ 30-35 ਹਜ਼ਾਰ ਟੈਕਨੀਕਲ ਮੁਲਾਜ਼ਮਾਂ ਦੀਆਂ ਖਾਲੀ ਪਈਆਂ ਅਸਾਮੀਆਂ, ਕੰਮ ਕਿਸੇ ਦਾ ਹੋਰ ਆ, ਹੋ ਨਹੀਂ ਰਿਹਾ। ਦਫ਼ਤਰਾਂ 'ਚ ਭਗਦੜ ਮਚੀ, ਰੌਲਾ ਲੱਪਾ ਪਿਆ ਰਹਿੰਦਾ, ਬਿਜਲੀ ਕਿੰਨੇ ਕਿੰਨੇ ਦਿਨ ਬੰਦ ਰਹਿੰਦੀ ਆ।